ਗੁਰੂ ਪਿਆਰੀ, ਗੁਰੂ ਸਵਾਰੀ, ਗੁਰੂ ਖਾਲਸਾ ਜੀਓ, ਸਤ ਸੰਗੀ ਜਨੋ, ਆਪ ਵਡਭਾਗੀਓ, ਬਹੁਤ ਹੀ ਵੱਡੇ ਭਾਗਾਂ ਵਾਲਿਓ, ਜੋ ਰੋਜ਼ਾਨਾ ਨਿਤ ਨੇਮ ਅਨੁਸਾਰ ਹਾਜ਼ਰਾ ਹਜੂਰ ਜਾਹਰਾ ਜਹੂਰ ਸਰਬ ਕਲਾ ਭਰਪੂਰ ਨਾਮ ਬਾਣੀ ਕੇ ਬੋਹਿਤ ਕਲਯੁਗ ਕੇ ਰਹਿਬਰ ਜੁਗੋ ਜੁਗ ਅਟਲ ਹਾਲਤ ਪਲਤ ਦੇ ਰਾਖੇ ਦੋ ਜਹਾਨ ਦੇ ਮਾਲਕ ਰੱਬੀ ਨੂਰ ਇਲਾਹੀ ਜੋਤ ਹੇ ਨਿਮਾਣਿਆਂ ਦੇ ਮਾਨ ਸਤਿਗੁਰੂ, ਨਿਤਾਣਿਆਂ ਦੇ ਤਾਨ ਸਤਿਗੁਰੂ, ਨਿਓਟਿਆਂ ਦੀ ਓ ਨਿਆਸਰਿਆਂ ਦੇ ਆਸਰੇ, ਨਿਗਤਿਆਂ ਦੀ ਗਤ, ਨਿਪੱਤਿਆਂ ਦੀ ਪਤ, ਨਿਧਰਿਆਂ ਦੇ ਧਿਰ, ਧੰਨ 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 ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ। ਸਤਰ ਚਵਰ ਤਖਤ ਦੇ ਮਾਲਕ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਅਤੇ ਨਿੱਘੀ ਗੋਦ ਵਿੱਚ ਬੈਠੀ ਹੋਈ ਸਾਧ ਸੰਗਤ ਜੀਓ, ਆਈਏ ਲਵਾਈਏ ਹਾਜ਼ਰੀਆਂ। ਆਪਣੀ ਮੁਖਾਰ ਬਿੰਦ ਨੂੰ ਕਰੋ ਪਵਿੱਤਰ। ਦਸ਼ਮੇਸ਼ ਪਿਤਾ ਕਲਗੀਆਂ ਵਾਲੇ ਪਾਤਸ਼ਾਹ, ਬਾਜਾਂ ਵਾਲੇ ਪਾਤਸ਼ਾਹ, ਪੁੱਤਰਾਂ ਦੇ ਦਾਨੀ, ਸਰਬੰਸ ਦਾਨੀ, ਅੰਮ੍ਰਿਤ ਦੇ ਦਾਤੇ, ਪੰਥ ਦੇ ਵਾਲੀ, ਸਾਹਿਬੇ ਕਲਾਮ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦਾ ਬਖਸ਼ਿਸ਼ ਕੀਤਾ ਹੋਇਆ ਨਾਅਰਾ ਕਰੋ ਬੁਲੰਦ। ਗੱਜ ਕੇ ਬੁਲਾ ਦਿਓ ਫਤਿਹ, ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਲੜੀਵਾਰ ਕਥਾ ਆਪ ਜੀ ਪੰਜਾਂ ਬਾਣੀਆਂ ਦੀ ਸਰਵਨ ਕਰਦੇ ਆ ਰਹੇ ਹੋ, ਜਪਜੀ ਸਾਹਿਬ, ਜਾਪ ਸਾਹਿਬ, ਤਵ ਪ੍ਰਸਾਦ, ਸਵਈਏ, ਚੌਪਈ, ਤੇ ਹੁਣ ਸ੍ਰੀ ਆਨੰਦ ਸਾਹਿਬ ਜੀ ਦੀ ਕਥਾ ਆਪ ਜੀ ਲੜੀਵਾਰ ਸਰਵਨ ਕਰਦੇ ਹੋ। ਤੀਜਾ ਭਾਗ ਆਪ ਜੀ ਨੇ ਅੱਜ ਸਰਵਨ ਕਰਨਾ। ਕੋਈ ਵੀ ਰਸਨਾ ਵਾਂਝੀ ਨਹੀਂ ਰਹਿਣੀ ਚਾਹੀਦੀ। ਰਸਨਾ ਜਪੈ ਨਾਮ, ਤਿਲ ਤਿਲ ਕਰ ਕੱਟੀਐ ਜਿਹੜੀ ਰਸਨਾ, ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣ ਨਹੀਂ ਗਾਉਂਦੀ। ਉਹਦੀ ਵਡਿਆਈ, ਉਹਦੀ ਮਹਿਮਾ, ਉਹਦੀ ਉਸਤਤ, ਉਹਦੀ ਸ਼ਲਾਘਾ, ਉਹਦੇ ਘਰ ਦੇ ਗੀਤ, ਉਹਦੇ ਘਰ ਦੇ ਸੋਹਿਲੇ, ਉਹਦੇ ਘਰ ਦੀਆਂ ਘੋੜੀਆਂ ਨਹੀਂ ਗਾਉਂਦੀ।
ਉਹ ਰਸਨਾ ਤੋਂ ਕੀ ਕਰਾਉਣਾ? ਮੇਰੇ ਗੁਰਦੇਵ ਕਹਿੰਦੇ ਉਸ ਰਸਨਾ ਨੂੰ ਰਾਈ ਰਾਈ ਕਰਕੇ ਕੱਟਿਆ ਜਾਵੇ। ਗੱਜ ਕੇ ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਹੇ ਮਨ ਚਾਈ ਮਨ ਪਿਆਰਿਆ, ਤੂੰ ਸਦਾ ਸੱਚ ਸਮਾਲੈ। ਧੰਨ ਗੁਰੂ ਅਮਰਦਾਸ ਮਹਾਰਾਜ ਜੀ ਦੀ ਇਹ ਬਾਣੀ ਸ੍ਰੀ ਆਨੰਦ ਸਾਹਿਬ ਦੀ ਬਾਣੀ ਹੈ ਤੇ ਇਹ ਬਾਣੀ ਜੋ ਧੰਨ ਸਾਹਿਬ ਸ੍ਰੀ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਵਿੱਚ ਦਰਜ ਹੈ, ਨੌ ਸੌ ਸਤਾਰਾਂ ਪੰਨੇ ਤੋਂ ਸ਼ੁਰੂ ਹੁੰਦਾ ਸ੍ਰੀ ਆਨੰਦ ਸਾਹਿਬ। ਤੇ ਦਸਵੀਂ ਪੌੜੀ ਜੀ ਆਪ ਜੀ ਕਥਾ ਸਰਵਣ ਕਰਦੇ ਹੋ। ਮੇਰੇ ਗੁਰਦੇਵ ਕਹਿੰਦੇ, ਇਹ ਮਨ ਪਿਆਰਿਆ ਤੂੰ ਸਦਾ ਸਾਜ ਸੰਭਾਲੇ। ਹੇ ਪਿਆਰੇ ਮਨ, ਸਦਾ ਹੀ ਉਸ ਪਰਿਪੂਰਨ ਪਰਮੇਸ਼ਰ ਵਾਹਿਗੁਰੂ ਅਗਾਧ ਬੋਧ ਦੇ ਗੁਣਾਂ ਨੂੰ ਇਕੱਠਾ ਕਰ। ਤੇ ਸਤਿਗੁਰੂ ਜੀ ਕਹਿੰਦੇ ਨੇ ਸਦਾ ਹੀ ਸੱਚ ਨੂੰ ਸੰਭਾਲਣਾ ਕਰ, ਕਿਉਂਕਿ ਉੱਥੇ ਸੱਚੇ ਹੀ ਸੱਚ ਨਿਬੜੈ। ਚੁਨ ਵਖ ਕੱਢੇ ਜਜਮਾਲਿਆ, ਥਾਉ ਨਾ ਪਾਇਨ ਕੁੜਿਆਰ, ਮੁਖ ਆਲੈ ਦੋਜਕ ਚਾਲਿਆ, ਤੇਰੇ ਨਾਇ ਰਤੇ ਸੇ ਜਿਨ ਗਏ, ਹਾਰ ਗਏ ਸੇ ਠੱਗਣ ਵਾਲਿਆ, ਲਿਖ ਨਾਮੈ ਧਰਮ ਬਹਾਲਿਆ। ਉੱਥੇ ਸੱਚੇ ਹੀ ਸੱਚ ਨਿਬੜੈ, ਚੁਨ ਵਖ ਕੱਢੇ ਜਜਮਾਲਿਆ। ਦਾ ਭਾਵ ਹੈ ਕਿ ਜਦੋਂ ਉਸ ਪਰਿਪੂਰਨ ਪਰਮੇਸ਼ਵਰ ਵਾਹਿਗੁਰੂ ਅਗਾਧ ਬੋਧ ਦੀ ਛਾਣਨੀ ਲੱਗਦੀ ਹੈ, ਛੱਜ ਲੱਗਦਾ ਹੈ ਤੇ ਜੀਵਾਂ ਦਾ ਹਿਸਾਬ ਕਿਤਾਬ ਕਰਦਾ ਹੈ, ਸੱਚੇ ਮਨੁੱਖ ਇੱਕ ਪਾਸੇ ਤੇ ਝੂਠੇ ਤੇ ਕਪਟੀ, ਨਿੰਦਕ, ਈਰਖਾ ਵਾਲੇ, ਦਵੈਤ ਭਾਵਨਾ ਵਾਲੇ ਪਾਪੀ ਬੰਦੇ ਇੱਕ ਪਾਸੇ ਕੱਢੇ ਜਾਂਦੇ ਆ। ਭਾਵ ਦੁੱਧ ਤੇ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਹੋ ਕੁਟੰਬ ਤੂੰ ਜੋ ਦੇਖਦਾ, ਇਹੋ ਕੁਟੰਬ ਤੂੰ ਜੇ ਦੇਖਦਾ ਚੱਲੈ ਨਾਹੀ ਤੇਰੇ ਨਾਲੀ। ਜਿਹੜਾ ਇਹ ਪਰਿਵਾਰ, ਇਹ ਕੁਟੰਬ, ਇਹ ਪਰਿਵਾਰ, ਇਹ ਟੱਬਰ ਵੇਖਦਾ ਨਾ, ਇਹਦੇ ਨਾਲ ਤੇਰਾ ਇੱਕ ਵੀ ਜੀਵ ਤੇਰੇ ਨਾਲ ਨਹੀਂ ਜਾਣਾ।
ਜਿਹੜੇ ਸਰੀਰ ਦੇ ਵਿੱਚ ਸਾਰੀ ਉਮਰ ਤੂੰ ਰਹਿਣਾ, ਅਖੀਰਲੇ ਸਮੇਂ ਤੇ ਇਹ ਵੀ ਸਵਾਸ, ਇਹ ਵੀ ਸਰੀਰ ਪੰਜ ਤੱਤਾਂ ਦਾ ਬਣਿਆ ਹੋਇਆ, ਇਹ ਵੀ ਜਵਾਬ ਦਿੰਦਾ। ਕੇਵਲ ਤੇ ਕੇਵਲ ਸੂਖਮ ਆਤਮਾ ਦੇ ਨਾਲ ਜਪਿਆ ਹੋਇਆ ਪਰਮਾਤਮਾ ਦਾ ਨਾਮ ਹੀ ਨਾਲ ਜਾਂਦਾ ਹੈ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਸਾਥ ਤੇਰਾ ਚੱਲੈ ਨਾਹੀ ਤਿਸ ਨਾਲ ਕਿਉ ਚਿਤ ਲਾਈਐ। ਗੁਰੂ ਸਾਹਿਬ ਜੀ ਕਹਿੰਦੇ ਜਦੋਂ ਤੇਰੇ ਨੇ ਸਾਥ ਹੀ ਨਹੀਂ ਜਾਣਾ, ਸੰਗ ਸਖਾ ਸਭ ਤਜ ਗਈ ਕੋਊ ਨ ਨਿਭਿਓ ਸਾਥ। ਜਿੰਨੇ ਵੀ ਰਿਸ਼ਤੇਦਾਰ, ਮਿੱਤਰ, ਸੱਜਣ, ਭੈਣ ਭਰਾ ਆਉਂਦੇ ਨੇ, ਘਰ ਤੋਂ ਲੈ ਕੇ ਸ਼ਮਸ਼ਾਨ ਘਾਟ ਤੱਕ ਜਾਂਦੇ ਨੇ, ਜਿੰਨਾ ਚਿਰ ਤੇਰੇ ਸਰੀਰ ਨੂੰ ਲਾਂਬੂ ਨਹੀਂ ਲਾਇਆ ਜਾਂਦਾ ਓਨਾ ਚਿਰ ਉੱਥੇ ਰਹਿੰਦੇ ਨੇ। ਤੇ ਉਦੋਂ ਸਾਰੇ ਸੰਗ ਸਖਾ ਸਭ ਤਜ ਗਏ, ਸਾਰੇ ਮੁੜ ਆਉਂਦੇ ਨੇ। ਕੋਊ ਨਾ ਨਿਭਿਓ ਸਾਥ, ਕੋਈ ਨਾਲ ਹੀ ਨਹੀਂ ਨਿਭਦਾ, ਨਾ ਮਾਂ, ਨਾ ਪਿਓ, ਨਾ ਘਰ ਵਾਲੀ, ਨਾ ਬਾਲ ਬੱਚੇ, ਨਾ ਭੈਣ ਭਰਾ, ਨਾ ਰਿਸ਼ਤੇਦਾਰ, ਨਾ ਤੇਰਾ ਸਰੀਰ। ਕੇਵਲ ਤੇ ਕੇਵਲ ਉੱਥੇ ਜਪਿਆ ਹੋਇਆ ਪਰਮਾਤਮਾ ਦਾ ਨਾਮ ਹੀ ਨਾਲ ਜਾਂਦਾ। ਨਾਨਕ ਕੈ ਘਰ ਕੇਵਲ ਨਾਮ। ਜਿਹੜੇ ਅਸੀਂ ਪੁੰਨ ਦਾਨ ਕਰਦੇ ਹਾਂ ਉਹ ਵੀ ਧਰਮ ਰਾਜ ਦੀ ਕਚਹਿਰੀ ਦੇ ਵਿੱਚ ਹੀ ਹਿਸਾਬ ਕਿਤਾਬ ਨੱਕੀ ਹੋ ਜਾਂਦਾ ਹੈ। ਤੇ ਜਿਹੜਾ ਜਪਿਆ ਹੋਇਆ ਨਾਮ ਹੈ ਉਹੀ ਨਿਸ਼ਕਾਮ ਕੀਤੀ ਹੋਈ ਸੇਵਾ ਤੇ ਸਿਮਰਨ ਕੀਤਾ ਨਾਲ ਜਾਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜਿਹਦੇ ਵਿੱਚ ਕੋਈ ਵੀ ਫੁਰਨਾ, ਕੋਈ ਵੀ ਡਿਮਾਂਡ, ਕੋਈ ਵੀ ਮੰਗ ਨਾ ਹੋਵੇ, ਇਹ ਜਪਿਆ ਹੋਇਆ ਨਾਮ ਤੇ ਸੱਚਖੰਡ ਦੇ ਵਿੱਚ ਜਾਂਦਾ। ਸਤਿਗੁਰੂ ਜੀ ਕਹਿੰਦੇ ਐਸਾ ਕਾਮੂਲੇ ਨਾ ਕੀਜੈ। ਵੇਖੀ ਕਿਤੇ ਇਹੋ ਜਿਹੀ ਗਲਤੀ ਨਾ ਕਰੀ, ਇਹੋ ਜਿਹੀ ਭੁੱਲ ਨਾ ਕਰੀ, ਇਹੋ ਜਿਹਾ ਵਿਕਾਰ ਨਾ ਕਰੀ, ਇਹੋ ਜਿਹਾ ਪਾਪ ਨਾ ਕਰੀ, ਇਹੋ ਜਿਹੀ ਗਲਤੀ ਨਾ ਕਰੀ, ਕਿਸੇ ਦਾ ਹੱਕ ਨਾ ਮਾਰੀ, ਕਿਸੇ ਗਰੀਬ ਗੁਰਬੇ ਦਾ ਦਿਲ ਨਾ ਦੁਖਾਈ। ਕਿਉਂਕਿ ਮੇਰੇ ਪਾਤਸ਼ਾਹ ਕਹਿੰਦੇ ਜਿਤ ਅੰਤ ਪਛੋਤਾਈਐ, ਅਖੀਰਲੇ ਸਮੇਂ ਤੇ ਪਛਤਾਪ ਹੀ ਕਰਨਾ ਪਵੇ। ਇਹੋ ਜਿਹਾ ਕੰਮ ਕਦੇ ਭੁੱਲ ਕੇ ਵੀ ਨਾ ਕਰੀ। ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਜਦੋਂ ਧਰਮ ਦਾ ਕੰਮ ਕਰਨਾ ਉਦੋਂ ਕਦੇ ਨਾ ਸੋਚੀ। ਜਦੋਂ ਵਿਆਹ ਸ਼ਾਦੀ ਹੁੰਦੀ ਹੈ ਤੇ ਜਦੋਂ ਵਿਆਹ ਸ਼ਾਦੀ ਸੰਪੂਰਨ ਹੋ ਜਾਂਦੀ ਹੈ, ਫਿਰ ਉੱਥੇ ਰਾਗੀ ਆ ਜਾਂਦੇ ਆ, ਗ੍ਰੰਥੀ ਆ ਜਾਂਦੇ ਆ, ਸੇਵਾਦਾਰ ਆ ਜਾਂਦੇ ਆ। ਘਰ ਦੇ ਵਿੱਚ ਜਿਹੜੇ ਕੂੜਾ ਸਿੱਟਦੇ ਨੇ, ਘਰ ਦੇ ਵਿੱਚ ਜਿਹੜੇ ਸਾਰੇ ਲੋਕਾਂ ਦੇ ਭਾਂਡੇ ਮਾਂਜਦੇ ਨੇ ਤੇ ਘਰ ਦੀ ਰਖਵਾਲੀ ਕਰਦੇ ਨੇ, ਗੋਹਾ ਕੂੜਾ ਕਰਦੇ ਤੇ ਪੱਠਾ ਦੱਸਾ ਪਾਉਂਦੇ ਨੇ।
ਜਦੋਂ ਉਹਨਾਂ ਦੀ ਵਾਰੀ ਆਉਂਦੀ ਹੈ ਤੇ ਲੱਖਾਂ ਰੁਪਈਏ ਲਾ ਕੇ ਅਸੀਂ ਉੱਥੇ ਹੱਥ ਘੁੱਟ ਲੈਂਦੇ ਹਾਂ। ਗਰੀਬ ਬੰਦਾ ਲੈ ਤਾਂ ਲੈਂਦਾ, ਪਰ ਮਾਫ ਕਰਨਾ ਸਾਧ ਸੰਗਤ, ਗੁਰੂ ਘਰ ਦੇ ਵਿੱਚ ਜਿਹੜਾ ਸੇਵਾਦਾਰ ਗ੍ਰੰਥੀ ਰਹਿੰਦਾ, ਉਹਦੀ ਅਰਦਾਸ ਨਹੀਂ ਉੱਥੇ ਸੁਣਾਈ ਜਾਂਦੀ, ਸ਼ਾਇਦ ਉਹ ਨਾ ਸੁਣੇ। ਗਰੀਬ ਦੀ ਬਾਦ ਅਸੀਸ ਤੇ ਅਸੀਸ ਸਾਨੂੰ ਲੱਗ ਜਾਂਦੀ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਐਸਾ ਕੰਮ ਮੂਲੇ ਨਾ ਕੀਜੈ, ਇਹੋ ਜਿਹਾ ਕਦੇ ਵੀ ਕੰਮ ਨਾ ਕਰੀਂ ਜਿਤ ਅੰਤ ਪਛੋਤਾਈਐ, ਅਖੀਰਲੇ ਸਮੇਂ ਤੇ ਤੈਨੂੰ ਪਛਤਾਉਣਾ ਹੀ ਪਵੇ। ਸਤਿਗੁਰੂ ਕਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ। ਗੁਰੂ ਦਾ ਉਪਦੇਸ਼, ਗੁਰੂ ਦਾ ਗਿਆਨ, ਗੁਰਮਤਿ ਦੀਆਂ ਗੱਲਾਂ ਸੁਣ। ਸੁਣਿਆ ਮੰਨਿਆ ਮਨ ਕੀਤਾ ਭਾਉ, ਪਹਿਲਾਂ ਸੁਣ ਲਾ ਫੇਰ ਮੰਨ ਲਾ ਤੇ ਫਿਰ ਲਾਗੂ ਕਰ ਲਾ ਬੈਠ ਕੇ। ਤੇ ਮੇਰੇ ਪਾਤਸ਼ਾਹ ਕਹਿੰਦੇ ਸਤਿਗੁਰੂ ਦਾ ਉਪਦੇਸ਼ ਸੁਣ ਤੂੰ ਹੋਵੈ ਤੇਰੇ ਨਾਲੇ, ਇਹੀ ਤੇਰੇ ਨਾਲ ਹੋਣਾ। ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਆਪਣੇ ਮਨ ਨੂੰ ਸੰਬੋਧਨ ਕਰਕੇ ਗੁਰਬਾਣੀ ਕਹਿੰਦੀ ਹੈ, ਜਿਹੜਾ ਮਨੁੱਖ ਪੜ੍ਹਦਾ ਤੇ ਜਿਹੜਾ ਸੁਣਦਾ ਤੇ ਸੱਚ ਕਰਕੇ ਜਾਣਨਾ ਸਾਧ ਸੰਗਤ, ਜਿਹੜਾ ਪੜ੍ਹਦਾ ਤੇ ਜਿਹੜਾ ਸੁਣਦਾ ਆਪਣੇ ਮਨ ਨੂੰ ਕਹਿੰਦੇ, ਸਤਿਗੁਰੂ ਜੀ ਕਹਿੰਦੇ ਕਹਿ ਨਾਨਕ ਮਨ ਪਿਆਰੇ ਤੂੰ ਸਦਾ ਸੱਚ ਸਮਾਲੇ। ਸਦਾ ਹੀ ਸੱਚ ਨੇ ਨਾਲ ਜਾਣਾ, ਝੂਠ ਨੇ ਨਾਲ ਨਹੀਂ ਜਾਣਾ। ਤੇ ਸੱਚ ਦੇ ਵਿੱਚ ਪਰਮਾਤਮਾ ਦਾ ਨਾਮ ਸਮਾਇਆ ਹੋਇਆ ਹੈ। ਗੱਜ ਕੇ ਆਖੋ ਸਤਿਨਾਮ ਸ੍ਰੀ। ਅਗਮੀ ਅਗੋਚਰਾ ਤੇਰਾ ਅੰਤ ਨ ਪਾਇਆ। ਅਗਮ ਅਗੋਚਰ ਤੋਂ ਭਾਵ ਹੈ ਇੰਦਰੀਆਂ ਤੋਂ ਪਰੇ, ਸਾਡੀ ਪਕੜ ਤੋਂ ਪਰੇ, ਸਾਡੀ ਸੋਚ ਤੋਂ ਪਰੇ, ਸਾਡੀ ਕਲਪਨਾ ਤੋਂ ਪਰੇ। ਤੇ ਸਤਿਗੁਰੂ ਜੀ ਕਹਿੰਦੇ ਅਗਮ ਅਗੋਚਰਾ ਤੇਰਾ ਅੰਤ ਨ ਪਾਇਆ। ਜਿਵੇਂ ਪਿੱਛੇ ਆਪਾਂ ਸ਼ਬਦ ਪੜ੍ਹਿਆ ਸੀ ਨਾ, ਇਹ ਮਨ ਚੰਚਲਾ ਚਤੁਰਾਈ ਕਿਨੇ ਨ ਪਾਇਆ। ਇਹ ਚਤੁਰਾਈ ਦੇ ਨਾਲ, ਸਿਆਣਪਾਂ ਦੇ ਨਾਲ ਸਾਡੀ ਇੰਦਰੀਆਂ ਤੋਂ ਪਰੇ ਹੈ ਪਰਮਾਤਮਾ ਦਾ ਨਾਮ, ਉਹਦੀ ਭਜਨ ਬੰਦਗੀ। ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣੇ। ਗੁਰੂ ਸਾਹਿਬ ਜੀ ਕਹਿੰਦੇ ਅੰਤੋ ਨਾ ਪਾਇਆ ਕਿਨੈ ਤੇਰਾ ਆਪਣਾ ਆਪ ਤੂੰ ਜਾਣੇ। ਆਪਣਾ ਆਪ ਪਰਮਾਤਮਾ ਆਪ ਹੀ ਜਾਣਦਾ, ਕੋਈ ਉਹਦਾ ਵੀ ਅੰਤ ਨਹੀਂ ਪਾ ਸਕਿਆ ਦੁਨੀਆ ਦੇ ਵਿੱਚ। ਜੀ ਜੰਤ ਸਭ ਖੇਲ ਤੇਰਾ, ਜਿਹੜਾ ਇਹ ਜੀ ਜੰਤ ਪੈਦਾ ਕੀਤਾ ਹੋਇਆ, ਜਿਵੇਂ ਮੇਰੇ ਗੁਰਦੇਵ ਗੁਰਬਾਣੀ ਦੇ ਵਿੱਚ ਸ਼ਬਦ ਆਉਂਦੇ ਨੇ ਤੇ ਸਤਿਗੁਰੂ ਜੀ ਕੀ ਕਹਿੰਦੇ ਨੇ, ਧਿਆਨ ਦੇਣਾ ਇੱਕ ਵਾਰ ਗੱਜ ਕੇ ਆਖੋ ਸਤਿਨਾਮ ਸ੍ਰੀ। ਬਾਜੀਗਰ ਡੰਕ ਵਜਾਈ ਸਭ ਖਲਕ ਤਮਾਸ਼ੇ ਆਈ। ਬਾਜੀਗਰ ਸਵਾਂਗ ਅਕੇਲਾ ਆਪਣੇ ਰੰਗ ਰਵੈ ਅਕੇਲਾ। ਜਦੋਂ ਬਾਜੀਗਰ ਢੋਲ ਖੜਕਾਉਂਦਾ, ਡੰਕਾ ਵੱਜਦਾ, ਹੋਕਾ ਦਿੱਤਾ ਜਾਂਦਾ ਹੈ, ਢੰਡੋਰਾ ਪਿੱਟਿਆ ਜਾਂਦਾ ਹੈ, ਜਿੰਨੇ ਵੀ ਬਜ਼ੁਰਗ ਨੇ, ਮਾਤਾਵਾਂ ਭੈਣਾਂ ਨੇ, ਬੱਚੇ ਨੇ, ਭੱਜੇ ਜਾਂਦੇ ਨੇ ਉਹਦਾ ਤਮਾਸ਼ਾ, ਉਹਦਾ ਖੇਡਾ ਵੇਖਣ ਵਾਸਤੇ, ਉਹਦੀ ਬਾਜੀ ਵੇਖਣ ਵਾਸਤੇ।
ਖੇਲ ਸੰਕੋਚੈ ਤੋ ਨਾਨਕ ਏਕੈ। ਸਭ ਤੋਂ ਵੱਡਾ ਉਹ ਬਾਜੀਗਰ ਹੈ, ਉਹਨੇ ਇਹੋ ਜਿਹੀ ਡੰਕਾ ਵਜਾਈ ਹੈ, ਸਾਰੀ ਦੁਨੀਆ ਮੋਹ ਮਾਇਆ ਦੀ ਜੰਜਾਲ ਦੇ ਵਿੱਚੋਂ ਖੇਲ ਦੇ ਵਿੱਚ ਫਸੀ ਹੋਈ ਹੈ। ਗੱਜ ਕੇ ਆਖੋ ਸਤਨਾਮ ਸ੍ਰੀ। ਉਹ ਤਮਾਸ਼ਾ ਘੰਟਾ ਦੋ ਘੰਟੇ ਦੇਖ ਕੇ ਮੁੜ ਆਵਾਂਗੇ, ਪਰ ਜਿਹੜਾ ਇਹ ਮਾਇਆ ਦਾ ਤਮਾਸ਼ਾ ਤੇ ਮੋਹ ਦਾ ਤਮਾਸ਼ਾ ਤੇ ਵਿਕਾਰਾਂ ਦਾ ਤਮਾਸ਼ਾ ਹੈ, ਇਹਦੇ ਵਿੱਚ ਮਨੁੱਖ ਧਾਸੀ ਜਾਂਦਾ। ਗੱਜ ਕੇ ਆਖੋ ਸਤਨਾਮ ਜੀ ਸ੍ਰੀ। ਜੀ ਜੰਤ ਸਭ ਖੇਲ ਤੇਰਾ, ਇਹ ਜਿੰਨੇ ਵੀ ਜੀ ਜੰਤ ਹੈ ਤੁਸੀਂ ਮਦਾਰੀ ਹੈ ਤੇ ਤੇਰਾ ਖੇਲ ਹੈ। ਕਿਆ ਕੋ ਆਖ ਵਖਾਨੀ, ਮੈਂ ਇਸ ਬਾਰੇ ਕੀ ਕਹਿ ਸਕਦਾ? ਗੁਰੂ ਸਾਹਿਬ ਜੀ ਕਹਿੰਦੇ ਆਖਾ ਤਾਂ ਵੇਖੈ ਸਭ ਤੂੰ ਐ, ਆਖੈ ਆਖਦਾ ਤੇ ਵੇਖਦਾ ਹੈ ਸਭ ਤੂੰ ਐ ਜਿਨ ਜਗਤ ਉਪਾਇਆ। ਮੈਂ ਆਖਦਾ ਤੇ ਵੇਖਦਾ ਹਾਂ, ਹੇ ਮੇਰੇ ਮਾਲਕਾ ਤੁਸੀਂ ਆਖਦੇ ਤੁਸੀਂ ਵੇਖਦੇ ਜਿਨ ਜਗਤ ਉਪਾਇਆ। ਤੇ ਅੱਖਾਂ ਦੇ ਨਾਲ ਦੇਖਿਆ ਤੇ ਕੰਨਾਂ ਦੇ ਨਾਲ ਸੁਣਿਆ ਤੇ ਮੂੰਹ ਦੇ ਨਾਲ ਬੋਲਿਆ, ਇਹ ਸਾਰਾ ਕੁਝ ਤੁਹਾਡਾ ਤਮਾਸ਼ਾ ਹੈ। ਕਹੈ ਨਾਨਕ ਤੂੰ ਸਦਾ ਅਗੰਮ ਹੈ, ਸਾਡੇ ਇੰਦਰਾਂ ਦੀ ਪਹੁੰਚ ਤੋਂ ਪਰੇ। ਤੇਰਾ ਅੰਤ ਨ ਪਾਇਆ, ਕਿਸੇ ਨੇ ਵੀ ਤੇਰਾ ਅੰਤ ਨਹੀਂ ਪਾਇਆ। ਸੁਰ ਨਰ ਮੁਨਿ ਜਨ ਖੋ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਸੁਰ ਕਹਿੰਦੇ ਨੇ ਦੇਵਤੇ ਨੂੰ, ਨਰ ਕਹਿੰਦੇ ਨੇ ਰਾਖਸ਼ ਨੂੰ, ਮੁੰਨ ਕਹਿੰਦੇ ਨੇ ਮੁਨੀ ਜਿਹੜੇ ਮੌਨ ਧਾਰੀ ਬੈਠੇ ਨੇ, ਜਨ ਕਹਿੰਦੇ ਨੇ ਜਿਹੜੇ ਉਹਦੇ ਸੇਵਕ ਆ, ਉਹਦੇ ਘਰ ਦੇ ਗੋਲੇ ਨੇ, ਉਹਦੇ ਘਰ ਦੇ ਨੌਕਰ ਨੇ। ਧਿਆਨ ਦੇਣਾ, ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਇਹ ਚਾਰੇ ਅੰਮ੍ਰਿਤ ਨੂੰ ਭਾਲਦੇ ਭਾਲਦੇ ਖੱਪ ਗਏ ਨੇ। ਸੋ ਅੰਮ੍ਰਿਤ ਗੁਰ ਤੇ ਪਾਇਆ। ਤੇ ਜਦੋਂ ਗੁਰੂ ਦੀ ਕਿਰਪਾ ਹੋਈ ਤੇ ਉਦੋਂ ਧੰਨ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਪੰਜਾਂ ਦੀ ਚੋਣ ਕੀਤੀ, ਖੰਡੇ ਬਾਟੇ ਦੀ ਪੌਲ ਉਹਨਾਂ ਨੂੰ ਪਿਆਈ, ਫਿਰ ਉਹਨਾਂ ਤੋਂ ਛਕੀ। ਇਹ ਅੰਮ੍ਰਿਤ ਉਸ ਗੁਰੂ ਤੋਂ ਪ੍ਰਾਪਤ ਹੋਇਆ। ਹੋਰ ਜਿੰਨੇ ਵੀ ਦੁਨੀਆ ਦੇ ਵਿੱਚ ਰਾਖਸ਼ ਆਏ, ਜਨ ਆਏ, ਸੇਵਕ ਆਏ, ਦੇਵੀ ਦੇਵਤੇ ਆਏ, ਇਸ ਅੰਮ੍ਰਿਤ ਨੂੰ ਖੋਜਦੇ ਦੁਨੀਆ ਤੋਂ ਚਲੇ ਗਏ। ਤੇ ਜਦੋਂ ਅੰਮ੍ਰਿਤ ਦੀ ਪ੍ਰਾਪਤੀ ਹੋਈ ਫਿਰ ਗੁਰੂ ਤੋਂ ਪ੍ਰਾਪਤੀ ਹੋਈ। ਗੱਜ ਕੇ ਆਖੋ ਸਤਨਾਮ ਸ੍ਰੀ। ਇਸ ਕਰਕੇ ਆਹੀ ਮਨੁੱਖਾ ਜਨਮ ਹੈ। ਇਸ ਮਨੁੱਖੇ ਜਨਮ ਦੇ ਵਿੱਚ ਇਹ ਦੇਖ ਲਓ, ਧਿਆਨ ਦੇ ਨਾਲ ਸੁਣ ਲਓ ਫੇਰ ਵੀ ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੁਰ ਦੇਵਤੇ ਵੀ ਤਰਸਦੇ ਰਹੇ, ਨਰ ਰਾਖਸ਼ ਵੀ ਤਰਸਦੇ ਰਹੇ, ਮੁੰਨ ਮੋਨੀ ਜਿਹੜੇ ਮੌਨ ਧਾਰੀ ਬੈਠੇ ਸੀ ਉਹ ਵੀ ਤਰਸਦੇ ਰਹੇ, ਜਨ ਉਹਨਾਂ ਦੇ ਸੇਵਕ ਵੀ ਤਰਸਦੇ ਰਹੇ ਇਸ ਅੰਮ੍ਰਿਤ ਨੂੰ। ਸੋ ਅੰਮ੍ਰਿਤ ਗੁਰ ਤੇ ਪਾਇਆ, ਫਿਰ ਇਹ ਅੰਮ੍ਰਿਤ ਗੁਰੂ ਤੋਂ ਪ੍ਰਾਪਤ ਹੋਇਆ। ਦੇਖੋ, ਤੇ ਫਿਰ ਆਪਾਂ ਵੀ ਖੰਡੇ ਬਾਟੇ ਦੀ ਪੌਲ ਲਈਏ, ਅੰਮ੍ਰਿਤ ਛਕੀਏ, ਗੁਰੂ ਵਾਲੇ ਬਣੀਏ। ਤੇ ਹੁਣ ਰਹਿੰਦੀ ਹੋਈ ਜ਼ਿੰਦਗੀ ਜੀਵਨ ਬਾਕੀ ਬਚੇ ਸਵਾਸ ਗੁਰੂ ਦੇ ਲੇਖੇ ਲਾਈਏ। ਇੱਕ ਬਿਨਾਂ ਗੱਜ ਕੇ ਆਖੋ ਸਤਨਾਮ ਸ੍ਰੀ।
ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ। ਪਰ ਅੰਮ੍ਰਿਤ ਉਦੋਂ ਹੀ ਮਿਲਦਾ, ਬਖਸ਼ਿਸ਼ ਉਦੋਂ ਹੀ ਹੁੰਦੀ ਹੈ, ਰਹਿਮਤ ਉਦੋਂ ਹੀ ਹੁੰਦੀ ਹੈ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ। ਤੇ ਕਿਰਪਾ ਉਦੋਂ ਹੁੰਦੀ ਹੈ ਜਦੋਂ ਗੁਰੂ ਦੁਆਰਾ ਆਏ ਸੂਝੀ ਪਾਏ ਸੀ। ਜਦੋਂ ਗੁਰੂ ਘਰ ਆਵਾਂਗੇ ਉਦੋਂ ਅਕਲ ਆਵੇਗੀ, ਸੂਝੀ ਆਵੇਗੀ, ਮੱਤ ਆਵੇਗੀ, ਤਲੀਮ ਆਵੇਗੀ, ਗੁਰਮਤਿ ਨੂੰ ਧਾਰਨ ਕਰਾਂਗੇ, ਗੁਰਮਤਿ ਦੀਆਂ ਗੱਲਾਂ ਸੁਣਾਂਗੇ, ਫਿਰ ਹੀ ਪਤਾ ਲੱਗੇਗਾ ਨਾ। ਪਾਇਆ ਅੰਮ੍ਰਿਤ ਗੁਰ ਕਿਰਪਾ ਕੀਨੀ, ਜਦੋਂ ਗੁਰੂ ਨੇ ਕਿਰਪਾ ਕੀਤੀ ਸੱਚਾ ਮਨ ਵਸਾਇਆ। ਤੇ ਇਹ ਸੱਚਾ ਸੁੱਚਾ ਉਪਦੇਸ਼ ਆ, ਸੱਚੀ ਸੱਚੀ ਬਾਣੀ ਬਾਬੇ ਨਾਨਕ ਦੀ, ਇਹ ਸੱਚੀ ਸੁੱਚੀ ਬਾਣੀ ਤੇ ਉਪਦੇਸ਼ ਸਾਡੇ ਮਨ ਵਿੱਚ ਵਸ ਜਾਂਦਾ ਤੇ ਜਦੋਂ ਵਸ ਜਾਂਦਾ ਤੇ ਗੁਰੂ ਦੀ ਕਿਰਪਾ ਹੁੰਦੀ ਹੈ। ਤੇ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ, ਖੰਡੇ ਬਾਟੇ ਦੀ ਪੌਲ ਅੰਮ੍ਰਿਤ ਛਕ ਕੇ ਫਿਰ ਸੁਬਾਹ ਅੰਮ੍ਰਿਤ ਵੇਲੇ ਦੀ ਸੰਭਾਲ ਕਰਦੇ ਹਾਂ ਤੇ ਗੁਰੂ ਘਰ ਆਉਣੇ ਹੈ ਤੇ ਫਿਰ ਆਪੋ ਆਪਣੇ ਕੰਮਾਂ ਤੇ ਕਾਜ ਕਾਜਾਂ ਤੇ ਜਾਂਦੇ ਹਾਂ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੀ ਜੰਤ ਸਭ ਤੁਧ ਪਾਏ, ਜਿੰਨੇ ਵੀ ਜੀ ਜੰਤ ਪੈਦਾ ਕੀਤੇ ਨੇ ਚੁਰਾਸੀ ਲੱਖ, ਇੱਕ ਵੇਗ ਪਰਸਨ ਆਇਆ, ਇੱਕ ਸੇਵਕ ਤੇਰੇ ਦਰ ਤੇ ਆਇਆ ਤੇ ਕੀ ਹੋਇਆ? ਲਬ ਲੋਭ ਹੰਕਾਰ ਚੂਕਾ ਸਤਿਗੁਰੂ ਭਲਾ ਭਾਇਆ। ਫਿਰ ਜਿਹੜਾ ਲਬ ਸੀ ਤੇ ਲੋਭ ਸੀ ਤੇ ਹੰਕਾਰ ਸੀ, ਚੂਕਾ ਜਿਹੜੀ ਚੂਕ ਸੀ, ਸਤਿਗੁਰੂ ਭਲਾ ਭਾਇਆ ਤੇ ਗੁਰੂ ਨੇ ਕਿਰਪਾ ਕਰਤੀ, ਇਹਨਾਂ ਚਾਰਾਂ ਤੋਂ ਖਹਿੜਾ ਛੁੱਟ ਗਿਆ। ਗੱਜ ਕੇ ਆਖੋ ਸਤਿਨਾਮ ਸ੍ਰੀ। ਕਹੈ ਨਾਨਕ ਜਿਸ ਨੂੰ ਆਪ ਤੁਠਾ, ਜਿਹਨੂੰ ਆਪ ਕਿਰਪਾ ਕਰਕੇ ਤੁੱਠ ਪੈਂਦਾ। ਇੰਨੀ ਸ੍ਰੀ ਅਨੰਦਪੁਰ ਸਾਹਿਬ ਦੇ ਵਿੱਚ ਇੰਨਾ ਇਕੱਠ ਹੈ ਤੇ ਜਦੋਂ ਇਕੱਠ ਦੇ ਵਿੱਚੋਂ ਚੋਣ ਕੀਤੀ ਤੇ ਆਵਾਜ਼ ਦਿੱਤੀ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਮਿਆਨ ਦੇ ਵਿੱਚੋਂ ਖੰਡਾ ਧੂ ਕੇ ਆਖਿਆ ਕਿ ਗੁਰੂ ਨਾਨਕ ਲੇਵਾ ਸਿੱਖ ਹੈ, ਅੱਜ ਪ੍ਰੀਖਿਆ ਪੈ ਗਈ, ਪਰਚਾ ਪੈ ਗਿਆ, ਤੇ ਅੱਜ ਕਿਹੜਾ ਨਿਤਰੇਗਾ? ਤੇ ਉਹਨੇ ਇੰਨੇ ਇਕੱਠ ਦੇ ਵਿੱਚੋਂ ਹਜ਼ਾਰਾਂ ਦੇ ਹਿਸਾਬ ਨਾਲ, ਲੱਖਾਂ ਦੇ ਹਿਸਾਬ ਨਾਲ ਇਕੱਠ ਸੀ ਤੇ ਉੱਥੇ ਪੰਜ ਪਿਆਰੇ ਆਈ, ਭਾਈ ਧਰਮ ਸਿੰਘ, ਭਾਈ ਦਇਆ ਸਿੰਘ, ਭਾਈ ਮੋਹਕਮ ਸਿੰਘ, ਭਾਈ ਸਾਹਿਬ ਸਿੰਘ, ਭਾਈ ਹਿੰਮਤ ਸਿੰਘ। ਧਿਆਨ ਦੇਣਾ, ਇੱਥੇ ਗੁਰੂ ਦਾ ਸ਼ਬਦ ਹੈ ਤੀਜੇ ਪਾਤਸ਼ਾਹ ਦਾ, ਕੀ ਕਹਿੰਦੇ? ਕਹੈ ਨਾਨਕ ਜਿਸ ਨੂੰ ਆਪ ਤੁਠਾ, ਜਿਹਦੇ ਉੱਤੇ ਉਹ ਆਪ ਟੁੱਟ ਪੈਂਦਾ, ਕਿਰਪਾ ਕਰ ਦਿੰਦਾ। ਤੇ ਨੇ ਅੰਮ੍ਰਿਤ ਗੁਰ ਤੇ ਪਾਇਆ। ਫਿਰ ਉਹਨਾਂ ਨੇ ਹੀ ਪੰਜ ਸੀਸ ਦਿੱਤੀ ਤੇ ਉਹਨਾਂ ਨੇ ਹੀ ਅੰਮ੍ਰਿਤ ਦਾ ਖੰਡੇ ਬਾਟੇ ਦੀ ਪੌਲ ਅੰਮ੍ਰਿਤ ਲਿਆ ਤੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਛਕਾਇਆ। ਤੇ ਸਵਾ ਲੱਖ ਸੇ ਏਕ ਲੜਾਊਂ ਤਬੇ ਗੋਬਿੰਦ ਸਿੰਘ ਨਾਮ ਕਹਾਊਂ। ਫਿਰ ਇੱਕ ਇੱਕ ਯੋਧਾ ਸਵਾ ਸਵਾ ਲੱਖ ਤੇ ਭਾਰੀ ਪਿਆ। ਤੇ ਜਿਹਦੇ ਉੱਤੇ ਕਿਰਪਾ ਹੁੰਦੀ ਹੈ, ਬਖਸ਼ਿਸ਼ ਹੁੰਦੀ ਹੈ, ਉਹਨੂੰ ਹੀ ਗੁਰੂ ਦਾ ਅੰਮ੍ਰਿਤ ਮਿਲਦਾ ਹੈ। ਭਗਤਾਂ ਕੀ ਚਾਲ ਨਿਰਾਲੀ, ਜਿਹੜੀ ਭਗਤਾਂ ਦੀ ਹੈ ਨਾ, ਉਹ ਸੰਸਾਰ ਦੇ ਨਾਲੋਂ ਵੱਖਰੀ ਚਾਲ ਹੁੰਦੀ ਹੈ, ਵੱਖਰਾ ਰਸਤਾ ਹੁੰਦਾ ਹੈ, ਅਖਰੀ ਵੱਖਰੀ ਰਹਿਣੀ ਬਹਿਣੀ ਹੁੰਦੀ ਹੈ। ਚਾਲਾਂ ਨਿਰਾਲੀ ਭਗਤਾ ਕੇਰੀ, ਕਿਉਂਕਿ ਉਹਨਾਂ ਦੀ ਜਿਹੜੀ ਚਾਲ ਹੈ ਉਹ ਵੱਖਰੀ ਹੈ, ਉਹਨਾਂ ਦੀ ਮਰਿਆਦਾ ਵੱਖਰੀ, ਕਾਨੂੰਨ ਵੱਖਰਾ ਹੈ।
ਚੱਲਣ ਨਿਰਾਲੀ ਭਗਤਾ ਕੇਰੀ ਬਿਖਮ ਮਾਰਗ ਚੱਲਣਾ। ਬਿਖਮ ਮਾਰਗ ਕਹਿੰਦੇ ਬੜਾ ਆਓ ਬੜੀ ਇਹ ਘਾਟੀ ਹੈ ਜਿਹੜੇ ਉਸ ਮਾਰਗ ਦੇ ਉੱਤੇ ਚੱਲਦੇ ਨੇ। ਧਿਆਨ ਦੇਣਾ, ਇਤਿਹਾਸ ਨੂੰ ਪੜ੍ਹ ਕੇ ਦੇਖੋ। ਜਿਵੇਂ ਆਪਾਂ ਪੜ੍ਹਦੇ ਹਾਂ, ਹਰ ਜੁਗ ਜੁਗ ਭਗਤ ਉਪਾਇਆ, ਪੈਜ ਰੱਖਦਾ ਆਇਆ ਰਾਮ ਰਾਜੇ, ਹਰਨਾਕਸ਼ ਦੁਸ਼ਟ ਹਰ ਮਾਰਿਆ, ਪ੍ਰਹਿਲਾਦ ਤਰਾਇਆ। ਹਰਨਾਕਸ਼ ਨੂੰ ਮਾਰ ਕੇ ਤੇ ਪ੍ਰਹਿਲਾਦ ਭਗਤ ਦੀ ਤੱਤੇ ਥੰਮ ਦੇ ਨਾਲ ਲਾ ਕੇ ਵੀ ਉਹਦੀ ਪੈਜ ਰੱਖੀ। ਗੱਜ ਕੇ ਆਖੋ ਸਤਨਾਮ ਸ੍ਰੀ। ਉਹਨਾਂ ਦਾ ਜਿਹੜਾ ਮਾਰਗ ਰਸਤਾ ਵੱਖਰਾ ਹੁੰਦਾ। ਲਬ ਲੋਭ ਹੰਕਾਰ ਤਜ, ਕਿਉਂਕਿ ਜਿਹੜਾ ਲਬ ਤੇ ਲੋਭ ਤੇ ਹੰਕਾਰ ਹੈ, ਤਜ ਤ੍ਰਿਸ਼ਨਾ, ਬਹੁਤਾ ਨਹੀਂ ਬੋਲਣਾ। ਉਹ ਲਬ ਨੂੰ ਵੀ, ਲੋਭ ਨੂੰ ਤੇ ਹੰਕਾਰ ਨੂੰ ਵੀ ਤਜ, ਤ੍ਰਿਸ਼ਨਾ ਬਹੁਤ ਨਹੀਂ ਬੋਲਣਾ, ਤ੍ਰਿਸ਼ਨਾ ਨੂੰ ਵੀ ਤੇ ਬਹੁਤਾ ਵੀ ਬੋਲਦੇ ਨਹੀਂ ਉਹ। ਗੱਜ ਕੇ ਆਖੋ ਸਤਨਾਮ ਸ੍ਰੀ। ਜਿਹੜਾ ਹੰਕਾਰ ਦੇ ਨਾਲ, ਮਾਇਆ ਦੇ ਭਰਿਆ ਦੇ ਨਾਲ ਬੋਲਦਾ, ਉਹ ਨਹੀਂ ਬੋਲਦੇ ਭਗਤ। ਇਸ ਕਰਕੇ ਭਗਤਾ ਤੇ ਸੰਸਾਰੀਆਂ ਜੋੜ ਕਦੇ ਨਾ ਆਇਆ, ਕਰਦਾ ਆਪ ਭੁੱਲੇ ਨਾ ਭੁੱਲੇ ਕਿਸੇ ਦਾ ਭੁਲਾਇਆ। ਇੱਕ ਨਿਰੰਕਾਰ ਪਰਮਾਤਮਾ ਹੈ ਜਿਹੜਾ ਭੁੱਲਦਾ ਨਹੀਂ। ਕੋਈ ਇਹੋ ਜਿਹਾ ਮਨੁੱਖ ਕੋਈ ਨਹੀਂ ਜਿਹੜਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਹਜ਼ੂਰੀ ਵਿੱਚ ਤਾਬਿਆ ਦੇ ਵਿੱਚ ਬੈਠ ਕੇ ਜਾਂ ਸਤਿਗੁਰੂ ਦੇ ਸਾਹਮਣੇ ਸਨਮੁਖ ਹੋ ਕੇ ਖੜਾ ਅਰਦਾਸ ਕਰੀ ਕਿ ਮੇਰੇ ਚਾ ਚਾਰੇ ਪਾਸੇ ਮੈਂ ਸੁੱਚਾ ਸੱਚਾ ਬੰਦਾ ਹੈ। ਭੁੱਲਣ ਅੰਦਰ ਸਭ ਕੋ ਭੁੱਲ ਗੁਰੂ ਕਰਤਾਰ। ਇਨਸਾਨ ਭੁੱਲਾਂ ਦਾ ਪੁਤਲਾ ਹੈ, ਗਲਤੀਆਂ ਦਾ ਪੁਤਲਾ ਹੈ, ਤੇ ਜੇ ਭੁੱਲਦਾ ਨਹੀਂ ਤਾਂ ਇੱਕ ਪ੍ਰਮਾਤਮਾ ਨਹੀਂ ਭੁੱਲਦਾ। ਗੱਜ ਕੇ ਆਖੋ ਸਤਨਾਮ ਸ੍ਰੀ। ਗੱਲ ਨੋਟ ਕਰ ਲੈਣੀ, ਜਿਹੜਾ ਬੋਲਦਾ, ਕਥਾ ਕਰਦਾ, ਕੀਰਤਨ ਕਰਦਾ, ਬਾਣੀ ਪੜ੍ਹਦਾ, ਉਹ ਤੋਂ ਭੁੱਲ ਵੀ ਹੋਵੇਗੀ, ਤੇ ਜਿਹੜਾ ਪੜ੍ਹਦਾ ਹੀ ਨਹੀਂਗਾ, ਜਿਹੜਾ ਵਿਚਾਰਦਾ ਹੀ ਨਹੀਂ, ਕਥਾ ਕੀਰਤਨ ਕਰਦਾ ਹੀ ਨਹੀਂ, ਉਦੋਂ ਕੀ ਹੋਵੇਗਾ? ਉਹ ਤੋਂ ਤਾਂ ਹੋਣੀ ਨਹੀਂ ਗਲਤੀ। ਗੱਜ ਕੇ ਆਖੋ ਸਤਨਾਮ ਸ੍ਰੀ। ਸੰਸਾਰ ਦੇ ਅੰਦਰ ਉਹ ਮਨੁੱਖ ਜਿਹਦਾ ਸੰਸਾਰ ਦੇ ਅੰਦਰ ਨਾਮ ਰੋਸ਼ਨ ਹੁੰਦਾ ਤੇ ਸੰਸਾਰ ਦੇ ਅੰਦਰ ਜੈ ਜੈਕਾਰ ਹੁੰਦੀ ਹੈ, ਤੇ ਜੇ ਕੋਈ ਐਸਾ ਕੰਮ ਮੂਲੇ ਨਾ ਕੀਜੈ, ਇਹੋ ਜਿਹੀ ਗਲਤੀ ਹੋ ਜਾਵੇ ਤੇ ਜਿੰਨਾ ਵੀ ਉਹਦੇ ਸੰਸਾਰ ਦੇ ਅੰਦਰ ਪ੍ਰਚਾਰ ਹੋਇਆ ਤੇ ਉਹਦਾ ਨਾਮ ਰੋਸ਼ਨ ਹੋਇਆ, ਉਸੇ ਨੂੰ ਹੀ ਜਾਣਦੇ ਆ, ਫਿਰ ਉਸੇ ਨੂੰ ਲਾਹਨਤਾਂ ਪੈਂਦੀਆਂ। ਤੇ ਜਿਹਨੂੰ ਕੋਈ ਜਾਣਦਾ ਹੀ ਨਹੀਂਗਾ, ਉਹ ਨਗਰ ਦੇ ਵਿੱਚ ਜਾਣਿਆ ਜਾਵੇਗਾ, ਆਂਢ ਗੁਆਂਢ ਦੇ ਵਿੱਚ ਜਾਣਿਆ ਜਾਵੇਗਾ, ਉਸ ਨੂੰ ਚੰਗਾ ਮਾੜਾ ਆਖਿਆ ਜਾਵੇਗਾ, ਕਿਉਂਕਿ ਉੱਥੋਂ ਤੱਕ ਉਹਦਾ ਪ੍ਰਚਾਰ ਹੈ, ਉੱਥੋਂ ਤੱਕ ਉਹਦੀ ਪਕੜ ਹੈ। ਇਸ ਕਰਕੇ ਤੇ ਜਿਹੜੇ ਸੰਸਾਰ ਦੇ ਅੰਦਰ ਜਿਹਦਾ ਨਾਮ ਹੈ, ਤੇ ਜੇ ਗਲਤੀ ਕਰੇਗਾ ਤੇ ਫਿਰ ਉਹਦੇ ਉੱਤੇ ਥੂ ਥੂ ਹੋਵੇਗੀ। ਗੱਜ ਕੇ ਆਖੋ ਸਤਨਾਮ ਸ੍ਰੀ।
ਖੰਨਿਓ ਤਿੱਖੀ ਵਾਲੋਂ ਨਿੱਕੀ। ਹੁਣ ਧਿਆਨ ਦੇਣਾ, ਜਿਹੜੀ ਭਗਤਾਂ ਦੀ ਚਾਲ ਆ ਨਾ, ਗੁਰੂ ਸਾਹਿਬ ਜੀ ਕਹਿੰਦੇ ਕਹਿੰਦੇ ਖੰਨਿਓ ਤਿੱਖੀ ਵਾਲੋਂ ਨਿੱਕੀ, ਖੰਡੇ ਦੀ ਧਾਰ ਦੇ ਨਾਲੋਂ ਤਿੱਖੀ ਹੈ, ਤੇ ਜਿਹੜੇ ਸਾਡੇ ਰੋਮ ਨੇ ਇਹਨਾਂ ਦੇ ਨਾਲੋਂ ਬਰੀਕ ਹੈ। ਏਤ ਮਾਰਗ ਜਾਣਾ, ਉਸ ਮਾਰਗ ਦੇ ਉੱਤੇ ਤੁਰਨਾ ਪੈਂਦਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੈ, ਸਿਰ ਦੀਜੈ ਕਾਣ ਨ ਕੀਜੈ। ਕਹਿੰਦੇ ਜੇ ਤੈਨੂੰ ਪ੍ਰੇਮ ਖੇਲਣ ਦਾ ਚਾਅ ਹੈ ਤੇ ਫਿਰ ਉਸ ਖੰਡੇ ਦੀ ਧਾਰ ਦੇ ਉੱਤੇ ਤੁਰਨਾ ਪਵੇਗਾ। ਗੱਜ ਕੇ ਆਖੋ ਸਤਿਨਾਮ ਸ੍ਰੀ। ਤੇ ਖੰਡੇ ਦੀ ਧਾਰ ਕੀ ਹੈ? ਸੱਚ ਬੋਲਣਾ, ਝੂਠ ਨਹੀਂ ਬੋਲਣਾ, ਕਿਸੇ ਦੀ ਨਿੰਦਾ ਨਹੀਂ ਕਰਨੀ, ਕਿਸੇ ਦਾ ਨਾਲ ਈਰਖਾ ਦਵੈਤ ਭਾਵਨਾ ਨਹੀਂ ਕਰਨੀ, ਕਿਸੇ ਦਾ ਹੱਕ ਨਹੀਂ ਮਾਰਨਾ, ਸੱਚ ਸਾਚੀ ਸੁੱਚੀ ਕਮਾਈ ਕਰਕੇ ਆਪਣੀ ਕਿਰਤ ਬਿਰਤ ਦਸਾਂ ਨੌਵਾਂ ਦੀ ਕਰਕੇ ਫੇਰ ਆਪਣੇ ਆਪ ਤੇ ਆਪਣੇ ਪਰਿਵਾਰ ਨੂੰ ਪਾਲਣਾ। ਇਹ ਖੰਨਿਓ ਤਿੱਖੀ ਤੇ ਵਾਲੋਂ ਨਿੱਕੀ ਹੈ ਸਿੱਖੀ। ਗੱਜ ਕੇ ਆਖੋ ਸਤਿਨਾਮ ਸ੍ਰੀ। ਗੁਰ ਪ੍ਰਸਾਦੀ ਜਿਨੀ ਆਪ ਤਜਿਆ, ਜਿਹਦੇ ਉੱਤੇ ਗੁਰੂ ਦੀ ਕਿਰਪਾ ਹੁੰਦੀ ਹੈ, ਆਪ ਤਜਿਆ। ਹਰ ਵਾਸਨਾ ਸਮਾਣੀ, ਤੇ ਇਹ ਵਾਸਨਾ ਪਰਮਾਤਮਾ ਦੇ ਵਿੱਚ ਸਮਾ ਜਾਂਦੀ ਹੈ। ਕਹੈ ਨਾਨਕ ਚਾਲ ਭਗਤਾਂ, ਗੁਰੂ ਸਾਹਿਬ ਜੀ ਕਹਿੰਦੇ ਇਹ ਜਿਹੜੀ ਚ ਭਗਤਾਂ ਦੀ ਚਾਲ ਹੈ ਨਾ, ਜੁਗੋ ਜੁਗ ਨਿਰਾਲੀ, ਉਹ ਜੁਗਾਂ ਜੁਗਾਂ ਤੋਂ ਵੱਖਰੀ ਹੈ। ਅਸੀਂ ਗੁਰੂ ਨਾਨਕ ਦੇ ਦਰ ਤੇ ਆ ਕੇ ਝੋਲੀ ਮੰਗਦੇ ਹਾਂ ਕਿ ਸਾਡੀ ਝੋਲੀ ਦਾਤਾਂ ਦੇ ਨਾਲ ਭਰ ਦੇ। ਤੇ ਜੇ ਗੁਰੂ ਨਾਨਕ ਨੂੰ ਪੜ੍ਹੀਏ, ਜੇ ਉਹਨਾਂ ਨੇ ਅਰਦਾਸ ਕੀਤੀ ਤੇ ਮੰਗਿਆ, ਕੀ ਆਖਿਆ? ਕਹਿੰਦੇ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨ ਹੋਈ। ਕਹਿੰਦੇ ਦੁੱਖ ਦਾ ਦਾਰੂ ਹੈ ਤੇ ਜਿਹੜਾ ਸੁੱਖ ਹੈ, ਜਾਂ ਸੁਖ ਤਾਮ ਨ ਹੋਈ, ਸ਼ਾਂਤੀ ਨਹੀਂ ਮਿਲਦੀ। ਦੁੱਖ ਹੀ ਦਾਰੂ ਹੈ, ਕਿਉਂਕਿ ਜਦੋਂ ਦੁੱਖ ਆਵੇਗਾ ਤੇ ਫੇਰ ਹੀ ਅਸੀਂ ਅਰਦਾਸ ਕਰਾਂਗੇ, ਫੇਰ ਹੀ ਅੰਮ੍ਰਿਤ ਵੇਲੇ ਦੀ ਸੰਭਾਲ ਕਰਾਂਗੇ, ਫੇਰ ਹੀ ਬਾਣੀ ਪੜ੍ਹਾਂਗੇ, ਫੇਰ ਹੀ ਪਾਠ ਪੂਜਾ ਕਰਾਂਗੇ, ਭਜਨ ਬੰਦਗੀ ਕਰਾਂਗੇ, ਸਿਮਰਨ ਕਰਾਂਗੇ, ਪੁੰਨ ਦਾਨ ਕਰਾਂਗੇ। ਤੇ ਜੇ ਇਹ ਚੀਜ਼ਾਂ ਆਉਣ ਹੀ ਨਾ ਤੇ ਸੌਖੀ ਸੁੱਖ ਆਈ ਜਾਣ, ਫੇਰ ਅੰਮ੍ਰਿਤ ਵੇਲੇ ਦੀ ਕਿਹੜਾ ਸੰਭਾਲ ਕਰੇਗਾ, ਕਿਹੜਾ ਅਰਦਾਸ ਕਰੇਗਾ, ਕਿਹੜਾ ਰੋਵੇਗਾ, ਕਿਹਦੇ ਅੱਖ ਦੇ ਵਿੱਚੋਂ ਹੰਝੂ ਆਵੇਗੀ? ਤਾਂ ਹੀ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਕਹਿੰਦੇ ਪੰਥ ਵਸੈ ਮੈਂ ਉਜੜੈ, ਮਨ ਚਾਉ ਘਨੇਰਾ, ਮੇਰਾ ਖਾਲਸਾ ਪੰਥ ਵਸੀ ਤੇ ਮੇਰਾ ਮੈਂ ਉੱਜੜ ਜਾਵਾਂ, ਮੇਰਾ ਕੱਖ ਵੀ ਨਾ ਰਵੇ। ਗੱਜ ਕੇ ਆਖੋ ਸਤਿਨਾਮ ਸ੍ਰੀ। ਇਸ ਕਰਕੇ ਭਗਤਾਂ ਦੀ ਤੇ ਗੁਰੂਆਂ ਦੀ, ਬ੍ਰਹਮ ਗਿਆਨੀਆਂ ਦੀ, ਸੰਤਾਂ ਦਾ ਮਾਰਗ ਵੱਖਰਾ ਹੈ। ਇਸ ਕਰਕੇ ਅਸੀਂ ਉਹਨਾਂ ਦੀ ਚਾਲ ਨਹੀਂ ਚੱਲ ਸਕਦੇ।
ਜਿਉ ਤੂੰ ਚਲਾਏ ਤਿਵੈ ਚਲੈ ਸੁਆਮੀ। ਹੇ ਵਾਹਿਗੁਰੂ ਜੀ, ਜਿਵੇਂ ਤੁਸੀਂ ਚਲਾਉਣੇ ਅਸੀਂ ਚੱਲਦੇ ਹਾਂ। ਹੋਰ ਕਿਆ ਜਾਣੈ ਗੁਣ ਤੇਰੇ, ਹੋਰ ਅਸੀਂ ਕੀ ਤੇਰੀ ਗੁਣ ਜਾਣ ਸਕਦੇ ਹਾਂ। ਜਿਉ ਤੂੰ ਚਲਾਵੈ ਤਿਵੈ ਚੱਲੈ, ਜਿਨ੍ਹਾਂ ਮਾਰਗ ਪਾਵੇ। ਜਿਵੇਂ ਤੁਸੀਂ ਚਲਾਉਣੇ ਹੈ ਉਵੇਂ ਅਸੀਂ ਚੱਲਦੇ ਹਾਂ, ਜਿਨ੍ਹਾਂ ਨੂੰ ਤੁਸੀਂ ਆਪਣਾ ਸੱਚਾ ਸੁੱਚਾ ਮਾਰਗ ਪਾਉਂਦੇ ਹੋ। ਕਰ ਕਿਰਪਾ ਜੇ ਨਾਮ ਲਾਈ, ਜਿਨ੍ਹਾਂ ਦੇ ਉੱਤੇ ਕਿਰਪਾ ਕਰਕੇ ਆਪਣੇ ਨਾਮ ਦੇ ਵਿੱਚ ਆਪਣੇ ਮਾਰਗ ਤੇ ਲਾਉਣੇ। ਸੇ ਹਰ ਹਰ ਸਦਾ ਧਿਆਵੇ, ਉਹੀ ਹਰੀ ਨੂੰ ਧਿਆਵੇਗਾ। ਜਿਸ ਨੂੰ ਕਥਾ ਸੁਣਾਏ ਆਪਣੀ, ਸੇ ਗੁਰਦੁਆਰਾ ਸੁਖ ਪਾਵੇ। ਜਿਹਨੂੰ ਆਪ ਆਪਣੀ ਕਥਾ ਅਕਥ ਕਹਾਣੀ ਸੁਣਾਓਗੇ, ਉਹੀ ਗੁਰਮਤਿ ਨੂੰ ਧਾਰ ਕੇ ਸੁਖ ਪਾਵੇਗਾ। ਕਹੈ ਨਾਨਕ ਸੱਚੇ ਸਾਹਿਬ, ਗੁਰੂ ਸਾਹਿਬ ਜੀ ਕਹਿੰਦੇ ਉਹ ਸੱਚਾ ਸਾਹਿਬ ਹੈ, ਜੋ ਭਾਵੈ ਤਿਵੇਂ ਚਲਾਵੇ, ਜਿਹਨੂੰ ਵੀ ਉਹਨੂੰ ਭਾਉਂਦਾ ਉਵੇਂ ਹੀ ਉਸ ਮਾਰਗ ਪਾ ਦਿੰਦਾ। ਲੋਕ ਸੁਖੀ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਵਾਹਿਗੁਰੂ ਗੁਰ ਮੰਤਰ ਜਪ ਹਉਮੈ ਖੋਈ। ਗੱਜ ਕੇ ਬੁਲਾਓ ਫਤਿਹ ਆਖੋ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਨਾਮ ਸ੍ਰੀ ਵਾਹਿਗੁਰੂ ਜੀ। ਰਾਮਕਲੀ ਮਹੱਲਾ ਤੀਜਾ। ਆਨੰਦ ਏਕ ਓੰਕਾਰ।